ਆਮ ਆਦਮੀ ਪਾਰਟੀ ਕਦੋਂ ਤੱਕ ਉਮੀਦਵਾਰ ਅਨਾਉਂਸ ਕਰ ਰਹੀ ਹੈ? ਕੁਝ ਚਰਚਾਵਾਂ ਚੱਲੀਆਂ ਕਿਉਂਕਿ ਅਕਾਲੀ ਦਲ ਨੇ ਆਜ਼ਾਦ ਗਰੁੱਪ ਨਾਲ ਆਣ ਕੇ ਤੁਹਾਡੇ ਵਿਰੁੱਧ ਬੀਬੀ ਜੀ ਨੂੰ ਉਮੀਦਵਾਰ ਖੜਾ ਕਰ ਦਿੱਤਾ। ਵੈਸੇ ਕੀ ਲੱਗਦਾ ਨਹੀਂ ਪਲੜਾ ਭਾਰੀ ਹੋਊਗਾ ਅਕਾਲੀ ਦਲ ਦਾ? ਤੁਸੀਂ ਇਸ ਟਾਈਮ ਤੇ ਥੋੜਾ ਕਮਜ਼ੋਰ ਨਹੀਂ ਦਿਖਾਈ ਦੇ ਰਹੇ ਫਿਰ ਅਜੇ ਤੱਕ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ। ਸਾਡਾ ਅਕਾਲੀ ਦਲ ਜਿਹੜਾ ਨਾ, ਅਕਾਲੀ ਦਲ ਤੋਂ ਸਾਨੂੰ ਕੋਈ ਖਤਰਾ ਨਹੀਂ ਇੱਥੇ। ਸਾਡੀ ਆਮ ਆਦਮੀ ਪਾਰਟੀ ਨੂੰ ਕਿਸੇ ਵੀ ਦਲ ਤੋਂ ਖਤਰਾ ਨਹੀਂ।
ਆਜ਼ਾਦ ਗਰੁੱਪ ਕਹਿੰਦੇ ਕਿ 40 ਤੋਂ 45 ਸ਼ਾਇਦ ਸਰਪੰਚ ਦੱਸੇ ਜਾ ਰਹੇ ਆ। ਇੰਨੇ ਸਰਪੰਚ ਇੱਕ ਪਾਸੇ ਹੋਣ ਤੇ ਜਿੱਤ ਤੇ ਫਿਰ ਅਕਾਲੀ ਦਲ ਦੀ ਪੱਕੀ ਲੱਗਦੀ।
ਵੇਖੋ, ਉਹਨਾਂ ਸਰਪੰਚਾਂ ਨੇ ਜਿਸ ਦਿਨ ਵੋਟਾਂ ਨਿਕਲਣਗੀਆਂ ਨਾ, ਉਹ ਪਿੰਡ ਲਿਖ ਲਿਓ ਤੁਸੀਂ। ਜਿੱਥੋਂ ਉਸ ਪਿੰਡ ਦੀ ਵੋਟਾਂ ਵੇਖੋ ਵੀ ਕੀ ਨਿਕਲਦੀਆਂ। ਇਸ ਤਰ੍ਹਾਂ ਗੱਲ ਕੋਈ ਨਹੀਂ ਹੁੰਦੀ।
ਸਰਪੰਚਾਂ ਦੇ ਮਗਰ ਵੋਟਾਂ ਨਹੀਂ ਹੈਗੀਆਂ?
ਸਰਪੰਚ ਤੁਹਾਨੂੰ ਮੈਨੂੰ ਹੁਣ ਦੱਸੋ ਵੀ ਤੁਸੀਂ ਸਰਪੰਚ ਕਹੇ ਗਏ।
ਬਿਲਕੁਲ ਹਾਂ।
ਤੁਸੀਂ ਵੈਰੀਫਾਈ ਕੀਤੇ ਆ ਕਿਹੜੇ ਪਿੰਡ ਦਾ ਕਿੰਨੇ ਸਰਪੰਚ ਸੀ?
ਬਿਲਕੁਲ, ਪਰ ਲਿਸਟ ਜਿਹੜੀ ਜਾਰੀ ਹੋਈ ਹੈ, ਕਹਿੰਦੇ ਕਿ 40 ਤੋਂ 45 ਪਿੰਡਾਂ ਦਾ
ਉਹ ਨਹੀਂ ਜੀ, ਮੂੰਹ ਨਾਲ ਕਹਿ ਦੇਣਾ। ਲਿਸਟਾਂ ਕੀ ਆ, ਕਾਪੀ ਦੇ ਤੇ ਪੈਨ ਲੈ ਕੇ ਬਣਾ ਦਿਓ ਲਿਸਟਾਂ ਜੀ। ਮੈਂ 50 ਸਰਪੰਚ ਲਿਖ ਦਿਓ, 60 ਲਿਖ ਦਿਓ, ਫਿਰ ਵੈਰੀਫਾਈ ਕੀਤਾ ਉੱਥੇ?
ਸਭ ਝੂਠ।
ਇਹੋ ਜੀ ਕੋਈ ਗੱਲ ਨਹੀਂ, ਸਰਪੰਚਾਂ ਦੀ ਵੋਟਾਂ ਜ਼ਰੂਰ ਹੁੰਦੀਆਂ ਵਾ। ਮੈਂ ਤਾਂ ਕਹਿ ਰਿਹਾ ਵਾਂ ਵੀ ਸਰਪੰਚਾਂ ਦੀ ਜਿੰਨੀ ਗਿਣਤੀ ਦੱਸੀ ਗਈ ਉੱਥੇ ਕੋਈ ਬਿਲਕੁਲ ਸੱਚੀ ਗੱਲ ਨਹੀਂ, ਸਭ ਝੂਠ ਆ।
ਆਜ਼ਾਦ ਗਰੁੱਪ ਦਾ ਪ੍ਰਭਾਵ ਕਿੰਨਾ ਕੁ ਹੈਗਾ ਤੁਹਾਡੇ ਇਲਾਕੇ ਦੇ ਵਿੱਚ?
ਅਜ਼ਾਦ ਗਰੁੱਪ ਦਾ ਵੇਖੋ ਜੀ ਪ੍ਰਭਾਵ ਤੁਹਾਡੇ ਆਉਣ ਵਾਲੇ ਸਮੇਂ 'ਚ ਸਾਹਮਣੇ ਆ ਜਾਣਾ ਜੀ। ਜੋ ਪ੍ਰਭਾਵ ਹੋਊਗਾ, ਰਿਜ਼ਲਟ ਜਨਤਾ ਨੇ ਕੱਢ ਦੇਣਾ ਜੀ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਜੀ, ਕਿਉਂਕਿ ਸਮਾਂ ਇਸ ਤਰ੍ਹਾਂ ਦਾ ਹੁੰਦਾ, ਨਾਜ਼ੁਕ ਹੁੰਦਾ ਵਾ। ਹੋ ਸਕਦਾ ਸਾਨੂੰ ਕਿਸੇ ਦੀ ਪਤਾ ਨਹੀਂ ਕਿਹਦਾ ਸਾਥ ਲੈਣਾ ਪੈਣਾ ਵਾ, ਅਗਲੇ ਸਾਡੀ ਸਪੋਰਟ ਕਰਨ ਕੱਲ ਨੂੰ, ਹਨਾ। ਇਸ ਕਰਕੇ ਮੈਂ ਜਿਹੜਾ ਬਿਆਨਬਾਜ਼ੀ ਦਿੰਦਾ ਨਾ।
ਆਸ ਰੱਖਦੇ ਹੋ ਆਜ਼ਾਦ ਗਰੁੱਪ ਤੁਹਾਡਾ ਸਾਥ ਦਊਗਾ?
ਹੋ ਸਕਦਾ।